ਪਾਤੀ ਜੱਗੇ ਨੇ ਹੈਂ ਦੁੱਧ ਪਾਤਾ ਚਾਹ 'ਚ ਹੈਂ।
ਹੂੰ। ਖੜ ਜਾ ਜੀ। ਖੜ ਜਾ ਜੀ, ਹਜੇ ਨਾ ਬਣਾਈ।
ਹੋਰ ਕੀ ਪਾਏਗਾ? ਹੋਰ ਕੀ ਪਾਏਗਾ?
ਕੁਕੜੀ ਪਾਵਾਂਗੇ।
ਹੈਂ, ਭੁੱਕੀ ਪਾਏਗਾ?
ਹੈਂ?
ਹੈਂ।
ਕੁਕੜੀ ਪਾ ਦਈਏ।
ਖੇਤ ਕਰਦੇ ਸੀ ਬਈ ਖਾਲ ਖੂਲ ਲੋਟ,
ਕੁਕੜੀ ਪਾ ਦਈਏ।
ਤੇ ਭਰਾ ਨੇ ਆਪਣੇ ਨੇ ਚਾਹ ਬਣਾਤੀ, ਜਮਾ ਬਣਾਈ ਵੀ ਪੂਰੀ ਸੂਈ ਆ ਦੋ ਜਣਿਆਂ ਜੋਗੀ ਹੈ ਨਾ ਜੱਗਿਆ। ਹੈਂ, ਆ ਬਣਾਤੀ ਚਾਹ ਆਪਣਾ ਭਰਾ ਜੱਗਾ ਐ ਮੱਥੇ ਮੁੱਥੇ ਬੰਨਦਾ ਭਾਈ ਆਪਣਾ। ਹੂੰ ਜੀਰੋ ਨਾਲ ਬੀਜੀ ਹੋਈ ਆ। ਆ ਉੱਤੋਂ ਦੀ ਲੰਘਾਤੀ ਜੱਗਿਆ ਵੱਟਾਂ ਉੱਤੋਂ ਦੀ ਓਏ।
ਹੋਰ ਬਰਤੇ
ਹੈਂ, ਬਾਹਲੇ ਕੰਜੂਸ ਬੰਦੇ ਆ ਓਏ।
ਜਿੰਦਰਾ ਲਾਵਾਂਗੇ, ਜਿੰਦਰਾ ਲਾਵਾਂਗੇ।
ਹੈਂ, ਆ ਬਾਈ ਵੱਟ ਸੀ ਹੈਂ, ਤੇ ਦੇਖ ਲਓ ਜ਼ੀਰੋ ਡਰਿਲ ਵੱਟ ਉੱਤੋਂ ਦੀ ਲੰਘਾਤੀ। ਬਾਹਲੇ ਭੈੜੇ ਆ ਯਾਰ ਹਨਾ, ਵੱਟ ਵੀ ਨਹੀਂ ਛੱਡੀ। ਹੁਣ ਦੁਬਾਰੇ ਜੰਦਰਾ ਲਾਉਣਾ ਪੂਏ ਤੇ ਓਏ।
ਹੂੰ।
ਆਹ ਦੇਖ ਲਾ ਬਾਈ, ਇਹੋ ਜਿਹੇ ਕੰਮ ਇਹਨਾਂ ਦੇ ਬੰਦਿਆਂ ਦੇ। ਹੈਂ, ਇੰਨੀ ਕੰਜੂਸੀ ਕਾਹਤੋਂ ਕਰਦੇ ਹੋ ਜੱਗਿਆ ਤੁਸੀਂ? ਬਾਹਲੇ ਕੰਜੂਸ ਬੰਦੇ ਹੋ ਯਾਰ ਤੁਸੀਂ, ਮਾੜੀ ਮੋਟੀ ਵੱਟ ਤਾਂ ਛੱਡ ਦੇ ਯਾਰ ਬੰਦਾ।
ਹੋਰ ਵੱਟ ਤੇ ਭਾਵੇਂ ਉੱਥੇ ਪੰਜ ਮਣ ਕਣਕ, ਉੱਥੇ ਦੋ ਮਣ।
ਹੈਂ,
ਇਹ ਭਾਵੇਂ ਚੋਂ ਚਾਲੀ ਕਿਲੋ ਕਣਕ ਹੋਊਗੀ, ਉਹ ਉੱਥੇ ਤੱਕ ਚਾਰ ਰੋੜੇ ਨਿਕਲ ਗਏ।
ਕਿੰਨੀ ਕਣਕ ਹੋਊਗੀ?
ਵੀਹ ਚਾਲੀ ਕਿਲੋ।
ਚਾਲੀ ਕਿੱਲੋ ਦੇਖ।
ਹਾਂ, ਚਾਰ ਪੰਜ ਰੋੜੇ ਨਿਕਲ ਗਏ ਵੱਟ ਤੇ।
ਹਾਂ ਹਾਂ, ਕਹਿੰਦਾ ਵੱਟ ਤੇ ਤਿੰਨ ਔੜੇ ਚਾਰ ਔੜੇ ਨਿਕਲ ਗਏ, ਕਹਿੰਦਾ ਚਾਲੀ ਕਿੱਲੋ ਕਣਕ ਹੋਊ। ਠੀਕ ਆ ਬਾਈ ਜੱਗਿਆ, ਹੈਂ, ਕਹਿ ਨਹੀਂ ਸਕਦੇ ਹੁਣ ਕੁਛ ਤੁਹਾਨੂੰ, ਹੈ ਤਾਂ ਮਿਹਨਤੀ ਇਨਸਾਨ ਆ। ਤੇ ਕਣਕ ਨੂੰ ਕਿੰਨੇ ਦਿਨ ਹੋ ਗਏ? ਆਹ ਦੇਖੋ ਬਾਈ ਟੰਗੂਰ ਮਾਰ ਗਈ ਕਣਕ। ਹੈਂ, ਤੇ ਤੁਹਾਡਾ ਭਰਾ ਕੁੱਕੜ, ਮੈਂ ਤੇ ਜੱਗਾ ਚਾਹ ਪੀਂਦੇ ਆ, ਬਣਾਉਂਦੇ ਆ। ਹੈਂ, ਜੱਗੇ ਆ ਖੜਾ ਸਾਈਕਲ।
ਗੱਡੀ ਓਏ।
ਕਿੰਨੇ ਚਾਰ ਕਿਲੋਮੀਟਰ ਪੈ ਜਾਂਦਾ ਜੱਗਿਆ ਤੈਨੂੰ ਪਿੰਡ ਤੋਂ?
ਪਾ ਜਾਂਦਾ, ਪਾ ਜਾਂਦਾ।
ਹੈਂ, ਕਹਿੰਦਾ ਕੱਕੇ ਪਹੀ ਆ ਕਿ ਰੇਤਾ ਕਿੰਨਾ ਕਾ ਹੋਏ ਪਹੀ ਤੇ?
ਮੈਂ ਪਾਤੋ
ਹੈਂ, ਚਾਰ ਕਿਲੋਮੀਟਰ ਆਉਂਦਾ ਬਾਈ, ਚਾਰ ਕਿਲੋ ਜਾਣ ਦਾ ਪੈ ਜੂ ਵਿਚਾਰੇ ਨੂੰ ਜੱਗੇ ਨੂੰ, ਤੇ ਸਾਈਕਲ ਤੇ ਆਉਂਦਾ। ਹੈਂ, ਤੇ ਖਾਲਾ ਖੂਲੇ ਕਰੀ ਜਾਂਦੇ ਆ ਲੋਟ। ਤੇ ਭਰਾ ਸਾਡਾ ਤੇ ਕਹਿੰਦਾ ਬਾਈ ਬਹੁਤ ਔਖਾ, ਸਕੂਟਰੀ ਲੈਣੀ ਪਊ ਜੱਗਿਆ ਕਿ ਕਿ ਸਾਈਕਲ ਦੀ ਚੰਗਾ?
ਮੋਟਰਸਾਈਕਲ।
ਮੋਟਰਸਾਈਕਲ ਲੈਣਾ ਪਊਗਾ।
ਹੋਰ
ਹੈਂ ਜੱਗਿਆ, ਸਾਈਕਲ ਕਿਵੇਂ ਤੈਨੂੰ ਲੋਟ ਆ ਕਿ ਮੋਟਰਸਾਈਕਲ?
ਸਾਈਕਲ ਵਧੀਆ, ਸਾਈਕਲ ਤੇ ਨਜ਼ਾਰੇ ਹੈ।
ਮੋਟਰਸਾਈਕਲ ਲੈ ਲੈਣੇ ਆ ਜਾਂ ਸਕੂਟਰੀ?
ਨਾ ਨਾ, ਭੈ ਦੀ ਗੋਡੇ ਖੜ ਜਾਣਗੇ ਸਾਰੇ।
ਅੱਛਾ,
ਹੋਰ ਵਧੀਆ ਤੁਰੇ ਫਿਰਦੇ ਤੇ।
ਨਹੀਂ ਤੇ ਤੇ ਦਸ ਕਿਲੋਮੀਟਰ ਭਾਵੇਂ ਥੋੜਾ ਬਾਟ ਆ।
ਉਹ ਇੰਨੀ ਕਿਹੜੀ ਬਾਤ ਹੈਗੀ ਇਹ ਇਹ ਲੋਟ ਹੀ ਹੈ, ਕੋਈ ਬਾਹਲੀ ਨਹੀਂ।
ਹੈਂ,
ਤੁਰਾ ਫਿਰਾ ਬੰਦਾ ਕਰਦਾ ਚੰਗਾ ਹੈਗਾ।
ਹੂੰ, ਚੱਲ ਸਹੀ ਹੈ ਗੱਲ ਬਾਈ ਜੱਗੇ ਦੀ। ਕਹਿੰਦਾ ਕਹਿੰਦਾ ਤੋਰਾ ਫੇਰਾ, ਕਹਿੰਦਾ ਸਾਈਕਲ ਤੇ ਚੰਗਾ, ਕਹਿੰਦਾ ਮੈਂ। ਭਰਾ ਸਾਡਾ ਜੱਗਾ ਬੰਦਾ ਵਧੀਆ ਯਾਰ ਵਿਚਾਰਾ ਹਨਾ। ਚੱਲ ਜੱਗਿਆ ਫਿਰ ਪਾ ਦੇ ਘੁੱਟ ਚਾਹ, ਫਿਰ ਪੀ ਲੈਣੇ ਆ। ਅਸੀਂ ਪੀਂਦੇ ਆ ਬਾਈ ਖੇਤ ਵੜਾ ਕੇ ਚਾਹ, ਤੇ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਕਰਕੇ ਦੱਸਣਾ, ਠੀਕ ਆ। ਬਾ ਘੁੱਟ ਕੀ ਪਾਈ ਜੱਗਿਆ, ਜਮੀ ਘੁੱਟ ਕੇ, ਬਸ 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 ਬਸ।
ਤੇ ਆ ਪੀਨੇ ਬਾਈ ਚਾਹ ਅਸੀਂ ਮੈਂ ਤੇ ਜੱਗਾ ਬਣਾ ਕੇ, ਹੈਂ। ਤੇ ਕਿਵੇਂ ਲੱਗੀ? ਐ ਥੱਲੇ ਬਹਿ ਕੇ ਪੀ ਮੈਂ ਚਾਹ ਸ਼ੌਂਕ ਨਾਲ। ਭਰਾ ਸਾਡਾ ਜੱਗਾ ਤੇ ਇਹ। ਇਹ।